ਸਾਰੇ ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਓਂਕਾਰ ਸਿੰਘ ਕੋਲੋਂ ਆ ਚੁੱਕੇ ਆ ਜੀ। ਅੱਜ ਬਾਈਆਂ ਕੋਈ 10 ਕੁ ਝੋਟੀਆਂ ਹੈਗੀਆਂ, ਵਿੱਚ ਨੀਲੀ ਦੀਆਂ ਵੀ ਆ। ਤੇ ਬਾਕੀ ਸ਼ੁਰੂ ਕਰੀਏ ਵੀਡੀਓ ਆਪਾਂ, ਭਾਅ ਭੂ ਪੁੱਛੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਵਧੀਆ, ਬਹੁਤ ਬਹੁਤ ਵਧੀਆ, ਮਿਹਰ ਹੈ ਜੀ ਸਤਿਗੁਰ ਦੀ।
ਹੋਰ ਬਾਈ ਜੀ ਕਿੱਦਾਂ? ਵਧੀਆ, ਸਭ ਠੀਕ ਠਾਕ ਜੀ? ਚਲੋ ਮਿਹਰ ਹੀ ਚਾਹੀਦੀ ਜੀ।
ਹੋਰ ਤੁਸੀਂ ਸੁਣਾਓ ਜੀ?
ਬਸ ਮਿਹਰਾਂ ਜੀ ਮਿਹਰਾਂ।
ਚਲੋ ਵਧੀਆ। ਹੋਰ ਬਹੁਤ ਵਧੀਆ ਜੀ, ਬਹੁਤ ਵਧੀਆ।
ਚੱਲੀ ਜਾਂਦਾ ਵਧੀਆ ਕੰਮ, ਬਹੁਤ
ਹੋਰ ਤੁਸੀਂ ਸੁਣਾਓ?
ਬਸ ਠੀਕ ਹੈ ਜੀ। ਹੋਰ ਮਾਲ ਵਿਕ ਗਿਆ ਪਹਿਲਾਂ?
ਹਾਂ, ਮਾਲ ਵਿਕੀ ਜਾਂਦਾ ਜੀ। ਮਾਲ ਤਾਂ ਬਾਬੇ ਦੀ ਮਿਹਰ ਹੈ, ਬਹੁਤ ਵਿਕੀ ਜਾਂਦਾ।
ਚਲੋ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਆਈ ਵੀ ਜਾਂਦਾ ਜੀ, ਜਾਈ ਵੀ ਜਾਂਦਾ।
ਮਾਲ ਰਾਜ ਉਧਰ ਲਈ ਹੈ ਜੀ?
ਹਾਂਜੀ, ਕੁਛ ਸੰਦੀਪ ਜੀ ਇੱਧਰਲਾ, ਕੁਛ ਉੱਧਰਲਾ।
ਅੱਛਾ, ਠੀਕ ਹੈ।
ਹਾਂ, ਮਿਕਸ ਆ, ਜ਼ਿਆਦਾ ਉੱਧਰਲਾ ਹੀ ਆ।
ਉਧਰ ਲਈ ਆ।
ਹਾਂ, ਤੋਕੜ ਗੱਭਣ ਵੀ ਆ, ਸੱਜਰਾਂ ਵੀ ਹੈਗੀਆਂ ਅੱਜ।
ਸਾਰੇ ਮਿਕਸ ਹੀ ਕੰਮ।
ਹਾਂ, ਮਿਕਸ ਆ ਜੀ, ਨੀਲੀ ਵੀ ਆ, ਮੋਹਰਾ ਵੀ ਆ।
ਠੀਕ ਆ।
ਹਾਂਜੀ।
ਤੇ ਭਾਅ ਫਿਰ?
ਭਾਅ ਨਿੱਕੇ ਹੀ ਕਰਾਂਗੇ ਜੀ ਅੱਜ, ਜਮਾਂ ਦੇਣ ਵਾਲੇ ਕਰਾਂਗੇ।
ਦੇਣ ਵਾਲੇ।
ਹਾਂ।
ਕਰੀਏ ਸ਼ੁਰੂ ਜੀ ਫਿਰ?
ਕਰੋ, ਕਰੋ ਜੀ।
ਚਲੋ ਦੱਸੋ ਫਿਰ ਇਹਦੇ ਬਾਰੇ।
ਸੰਦੀਪ ਜੀ, ਇਹਦੇ ਕੋਲ 10 ਤੋਂ ਬਾਹਰ ਦੁੱਧ ਆ ਜੀ।
ਅੱਛਾ ਜੀ।
ਆਹ ਕੱਟੀ ਮਗਰ, ਕੱਟੀ ਚੰਗੇ ਸੀਮਨ ਦੀ ਦੱਸਦੇ, ਆਪਾਂ ਨਹੀਂ ਦੱਸਣੀ।
ਠੀਕ ਆ।
ਕਿਉਂਕਿ ਆਪਾਂ ਅੱਗੇ ਕੋਈ ਅੰਦਾਜ਼ਾ ਲਾ ਲਿਆ ਆਪ ਹੀ।
ਨਹੀਂ ਨਹੀਂ, ਠੀਕ ਆ।
ਸਹੀ ਗੱਲ ਕਿ ਨਹੀਂ?
ਠੀਕ ਆ।
ਹਾਂਜੀ, ਆਹ ਕੱਟੀ ਜੇ ਮਗਰ।
ਹਾਂਜੀ।
ਤੇ ਦੁੱਧ 10 ਤੋਂ ਬਾਹਰ ਪੱਕਾ ਤਿਆਰ ਹੈ।
10 ਤੋਂ ਬਾਹਰ ਦੁੱਧ, ਚੈੱਕ ਕਰੋ ਜੀ ਹੁਣ ਕਰੇ। ਮਲਵੈਣਾ ਸਾਰੀਆਂ ਝੋਟੀਆਂ ਜੀ ਇਹ।
ਹਾਂਜੀ, ਹਲੇ ਸੰਦੀਪ ਜੀ ਤਾਜ਼ੀ ਹੈ, ਕੋਈ ਮੈਲਾ ਨਹੀਂ ਝੱਲਿਆ।
ਬਸ ਠੀਕ ਆ, ਤੋਰੋ। ਕਿੰਨੀ ਉਧਰੋਂ ਲੈ ਕੇ ਆਏ ਬਾਈ ਜੀ ਫਿਰ?
ਉਧਰੋਂ ਸੰਦੀਪ ਜੀ, ਇਹ ਧਨੌਲੇ ਮੰਡੀਓਂ ਲਈ ਸੀ 11 ਦੇ ਜੀ।
ਅੱਛਾ।
ਹਾਂ, ਆਪਣਾ ਕੋਈ ਝੂਠ ਨਹੀਂ ਨਾ ਆਪਾਂ ਮਾਰਨਾ।
ਨਹੀਂ, ਠੀਕ, ਠੀਕ, ਠੀਕ ਆ।
ਇੱਧਰ ਨੂੰ ਕਰ ਦੇਣੀ ਭਾਈ।
ਕੋਈ ਨਹੀਂ, ਕੋਈ ਨਹੀਂ। ਦਿਖਾਓ ਕੈਮਰਾਮੈਨ ਜੀ ਜਰਾ ਚੰਗੇ ਦੱਸ ਲਓ।
ਚਵਾਈ ਚੂਈ ਬਹੁਤ ਚੰਗੀ।
ਐ ਵਧੀਆ।
ਹਾਂ, ਇਹ ਅੱਜ ਹੋ ਗਈ ਆ, 16 ਤਰੀਕ ਹੋ ਗਈ ਨਾ, ਇਹ 11 ਤੇ ਆਈ ਸੀ।
ਬਸ ਆ ਜਾਓ।
4-5 ਦਿਨ ਹੋ ਗਏ ਆ ਜੀ ਆਈ ਨੂੰ।
ਆ ਜਾਓ, ਆ ਜਾਓ।
ਕੱਦ ਕੁੱਦ ਸੰਦੀਪ ਜੀ ਬਹੁਤ ਆ, ਪਿੱਠ ਪੁੜਾ ਸਾਰਾ ਕੁਛ ਮੈਂ ਕਹਿੰਦਾ ਚਵਾ ਬਹੁਤ ਜ਼ਿਆਦਾ ਚੰਗਾ ਜੀ।
ਚਵਾ ਵਧੀਆ ਜੀ ਬਿਲਕੁਲ। ਬਸ ਠੀਕ ਆ, ਆ ਜਾਓ, ਆ ਜਾਓ।
ਚਲੋ।
ਹਾਂਜੀ।
ਬੰਦ।
ਹਾਂਜੀ, ਹਾਂਜੀ, ਹਾਂਜੀ।
ਦਿਖਾ ਲਓ ਜੀ।
ਵਿਖਾਓ।
ਆ ਥਣ ਥੁਣ ਵੀ ਦਿਖਾ।
ਹਾਂ, ਠੀਕ ਹੈ, ਅੱਗੇ ਵਿਖਾ ਦਿਓ। ਚਲੋ, ਬਿਲਕੁਲ ਨਿੱਕਾ ਜਿਹਾ ਭਾ।
ਸੰਦੀਪ ਜੀ, ਝੋਟੀ ਆ ਇੱਕ ਪੰਜ ਦੀ।
ਠੀਕ ਆ।
ਜਿੰਨੇ ਦੀ ਕਹੋ ਓਨੇ ਦੀ ਦੇ ਦਾਂਗੇ।
ਲੱਖ।
95 ਦੀ।
ਅੱਛਾ, ਹੋਰ ਪੰਜ।
ਦੇ ਦਾਂਗੇ।
90। ਚੱਲਣ ਦੋ, ਆ ਜਾਓ ਕਰਾਂ ਦੀ। ਵੇਖੋ, ਰੇਟ ਵੇਖੀ ਚੱਲੋ ਕਰਾਂ ਦੀ ਹੁਣ। ਹਾਂ, ਬਿਲਕੁਲ।
ਇਹ ਜੀ ਪਲੂਣ ਆ ਜੀ।
ਅੱਛਾ, ਪਹਿਲਾ ਸੂਆ।
ਹਾਂ, ਪਹਿਲਾ।
ਇਹ ਵੀ ਉਧਰੋਂ ਆਈ ਮਲਵੈਣ ਹੈ ਜੀ?
ਹਾਂਜੀ, ਹਾਂਜੀ।
ਇਹ ਵੀ ਬਾਹਰ ਨੂੰ ਕੱਢੋ ਬਾਈ ਜੀ।
ਕੱਟਾ ਮਗਰ ਆ ਜੀ ਇਹਦੇ।
ਅੱਛਾ।
ਦੁੱਧ ਇਹਦੇ ਕੋਲ ਵੀ ਸੰਦੀਪ ਜੀ 11 ਕਿਲੋ।
11 ਕਿਲੋ।
ਪੱਕਾ ਤਿਆਰ ਜੀ।
ਲਓ ਜੀ, ਪਹਿਲਾ ਸੂਆ, 11 ਕਿਲੋ।
20 ਕੁ ਦਿਨਾਂ ਦੀ ਸੂਈ ਹੋਊਗੀ ਜੀ।
20 ਦਿਨਾਂ ਦੇ, ਕੱਟਾ ਮਗਰ ਆ ਤੇ ਆਹ ਵੇਖੋ।
ਭਾਅ ਜਮਾਂ ਹੈਰਾਨ ਕਰਨ ਵਾਲਾ ਸੰਦੀਪ ਜੀ ਕਰਾਂਗੇ।
ਠੀਕ ਆ। ਇਹ ਤੇ ਮੈਟ ਰੱਖ ਲਿਆ ਕਰੋ ਨਹੀਂ ਭਾਜੀ।
ਆਹ ਰੱਖ ਦੇ ਹੋ ਗਿਆ।
ਹਨਾ? ਠੀਕ ਆ। ਆਹਨ ਦੋ।
ਝੋਟੀ ਸੰਦੀਪ ਜੀ ਬਹੁਤ ਜ਼ਿਆਦਾ ਚੰਗੀ ਹੈ।
ਬਿਲਕੁਲ ਜੀ।
ਤੇ ਜਮਾਂ ਸਾਫ਼ ਕੀਤੀਆਂ ਸੁਬਹ ਦੇ ਟਾਈਮ ਸੰਦੀਪ ਜੀ ਹਲੇ 11, 11:30 ਦਾ।
ਹਾਂਜੀ, ਹਾਂਜੀ, ਬਿਲਕੁਲ ਜੀ।
ਸ਼ਾਮ ਨੂੰ ਪੂਰੀ ਫੱਬਦੀਆਂ।
ਚਲੋ ਓਂਕਾਰ ਸਿੰਘ ਜੀ।
ਸੰਦੀਪ ਜੀ, ਝੋਟੀ ਆ 85 ਦੀ।
ਬਿਲਕੁਲ।
ਤੇ ਆਪਾਂ 85 ਦੀ ਨਹੀਂ ਦੇਣੀ।
ਹਾਂਜੀ।
ਆਪਾਂ ਝੋਟੀ 75,000 ਦੀ ਦੇ ਦਾਂਗੇ।
ਠੀਕ ਹੈ।
ਜਾਇਜ਼ 3000 ਹੋਰ ਛੱਡ ਦਾਂਗੇ, 72,000।
72,000 ਦੀ। ਬਸ ਠੀਕ ਆ।
ਬਿਲਕੁਲ ਛੋਟੇ ਮੁੱਲ ਕਰਨੇ।
ਰੇਟ ਵੇਖੋ, ਰੇਟ ਨਾਲ ਪਸ਼ੂ ਆ ਕਿ ਨਹੀਂ ਬਾਈ ਜੀ?
ਇਹ ਹਾਂਜੀ, 11 ਕਿਲੋ ਦੁੱਧ ਸੰਦੀਪ ਜੀ ਠੰਡਾ, ਕਦੇ ਸਾਡਾ ਝੂਠ ਨਹੀਂ ਨਿਕਲਿਆ ਕਦੇ।
ਹਾਂਜੀ, ਚਲੋ ਨਾਲੇ ਪਹਿਲਾ ਸੂਆ, ਅੱਖਾਂ ਦੋਵੇਂ ਨਿਸ਼ਾਨ ਹੈਗੇ ਨਾਲੇ।
ਸੰਦੀਪ ਜੀ, ਪਹਿਲੀ ਗੱਲ ਆ, ਕਦੇ ਸਾਡਾ ਝੂਠ ਨਹੀਂ ਨਿਕਲਿਆ। ਕੋਈ ਕਮੈਂਟ ਵੀ ਕਰਦੇ ਜੇ ਕਿਸੇ ਦੀ ਸਾਈ ਹੱਲੇ ਤੱਕ ਵੀ ਰੱਖੀ ਹੋਵੇ, 50 ਛੱਡ ਕੇ 100 ਰੁਪਏ ਤੱਕ ਵੀ ਸਾਈ ਰੱਖੀ ਹੋਵੇ, ਨਾ ਖੜੇ ਉਸੇ ਵੇਲੇ ਵਾਪਸ।
ਹਾਂ ਬਿਲਕੁਲ ਜੀ। ਨਹੀਂ ਰੱਖਣਾ ਹੀ ਨਾ, ਬਿਲਕੁਲ ਬਾਈ ਜੀ, ਚਾਹੀਦਾ ਹੀ ਹੈ, ਬਿਲਕੁਲ ਜੀ।
ਸਹੀ ਗੱਲ ਕਿ ਨਹੀਂ? ਤੇ ਦੁੱਧ ਦਾ ਵੀ ਜੇ ਕੋਈ ਝੂਠ, ਦੁੱਧ ਵੀ ਜਮਾਂ 11 ਤੇ ਆ ਰਿਹਾ, 10 ਕੋਈ ਮੰਨ ਕੇ ਲੈ ਲੇ, ਗਰੰਟੀ ਵਾਲੀ।
ਚਲੋ ਠੀਕ ਠੀਕ ਠੀਕ। ਆਹ
ਇਹ ਸੰਦੀਪ ਜੀ 9 ਕਿਲੋ ਬੋਲਾ, ਪਹਿਲਣ ਝੋਟੀ ਆ, ਚਾਰ ਦੰਦ ਆ।
9 ਕਿਲੋ ਬੋਲਾ, ਪਹਿਲਣ ਸੂਆ, ਇਹ ਵੀ ਮਲਵੈਣ ਆ, ਮਲਵੈਣ ਝੋਟੀ ਹੈ ਜੀ।
ਹਾਂ, ਥਣ ਥੁਣ ਵੇਖੋ ਮਲਵੈਣ ਜੀ। ਲਓ ਜੀ, ਕੱਟੀ ਬਹੁਤ ਚੰਗੀ ਜੀ, ਬਹੁਤ ਜ਼ਿਆਦਾ ਚੰਗੀ।
ਤੇ ਇਹ ਵੀ ਦੇਖੋ ਹਾਂਜੀ, ਚੰਗੀ ਝੋਟੀ ਨਾਲੇ
ਇਹ ਜਮਾਂ ਜਮਾਂ ਸੰਦੀਪ ਜੀ ਤਾਜੀ ਆ, ਜੈਡ ਬਲੈਕ ਜੀ।
ਦਾ ਜੀ।
ਮੈਟ ਲਾ ਆ ਵੇਖੋ ਜੀ, ਥਣ ਥੁਣ ਬਹੁਤ ਚੰਗੀ ਜੀ।
ਆ ਵੇਖੋ ਕਰਾਂ, ਦਿਖਾਓ ਥਾਂ ਤੁਹਾਨੂੰ ਵਿਖਾ ਦਵਾਂ ਚੰਗੀ ਤਰ੍ਹਾਂ।
ਨਾੜਾ ਨੂੜਾ ਲੇਵੇ ਦੇ ਵੇਖਿਆ ਐਂ ਲਈ ਫਿਰਦੀ ਸੰਦੀਪ ਜੀ, ਜੈਡ ਬਲੈਕ ਜੀ।
ਬਸ ਠੀਕ, ਆ ਜਾਓ, ਲਿਆਓ ਜੀ ਕਰਾਂ ਦੀ। ਜੈਡ ਬਲੈਕ, ਜੈਡ ਬਲੈਕ ਬਾਈ ਜੀ। ਬੰਦ ਹੈ ਜੀ ਉੱਥੇ।
ਚਾਰ ਦੰਦ ਆ ਜੀ।
ਬਸ ਠੀਕ ਹੈ ਬਾਈ ਜੀ।
ਹਾਂਜੀ
ਹਾਂਜੀ ਬਾਈ ਜੀ, ਫਿਰ
ਸੰਦੀਪ ਜੀ, ਕੱਟੀ ਦੇ ਵੀ 90 95 ਦੀ ਆ, ਆਪਾਂ 85 ਦੀ ਦੇ ਦਈਏ, 80 ਦੀ ਦੇ ਦਈਏ, 2000 ਘੱਟ 78 ਦੇਣੀਆਂ ਜਾਇਜ਼ ਆ।
ਹਾਂਜੀ 80 ਦੀ, 78 ਜਾਣ ਦੋ। ਬਸ ਠੀਕ ਹੈ, ਜਾਇਜ਼ ਬਿਲਕੁਲ।
ਇਹ ਸੰਦੀਪ ਜੀ 3 ਮਹੀਨੇ ਦੀ ਚੈੱਕ ਪਾਸ ਆ।
ਦੁੱਧ ਕਿੰਨਾ ਜੀ?
ਦੁੱਧ ਇਹਦੇ ਕੋਲ ਹੋਊਗਾ ਇਸ ਟਾਈਮ ਤੇ 7 ਕਿਲੋ ਹੋਊਗਾ, 6 ਮੰਨ ਕੇ ਕੋਈ ਲਵੇ।
6 ਮਹੀਨੇ ਚਲੋ ਤੇ 3 ਮਹੀਨੇ ਚੈੱਕ ਪਾਸ, ਪਰ ਆਦ ਜਿਹਨੇ ਵੀ ਆਣਾ ਆਦੀ ਚੈੱਕ ਕਰਾ ਕੇ ਲੈ ਕੇ ਹਨਾ ਬਾਈ ਜੀ।
ਹਾਂਜੀ, 3 ਮਹੀਨੇ ਦੀ ਚੈੱਕ ਪਾਸ, ਪਿੱਠ ਪੁੜਾ ਦੇਖੋ, ਚੈੱਕ ਫੁੱਲ ਗਾਰੰਟੀ ਜੀ, ਗੱਭਣ ਆ ਜੀ।
ਹਾਂ ਵੇਖ, ਚਲੋ ਤੋਰੋ ਬਾਈ ਜੀ ਨੂੰ ਵੀ।
ਦੇਖੋ ਜੀ ਪਿੱਠ ਪੁੜਾ ਸੰਦੀਪ ਜੀ, ਪੂਰੀ ਰਾਜੀ ਇਹ ਲੋਕਲ ਲਈ ਹੈ ਜੀ।
ਹਾਂ ਚੰਗੀ ਆ। ਇੱਧਰ ਇਹ ਲੋਕਲ ਲਈ ਹੈ ਜੀ, ਲੋਕਲ ਲਈ ਝੋਟੀ ਜੀ ਪਰ।
ਪਾਣੀ ਤੋਂ ਘੁਮਾ ਦੇ ਲੈ, ਚੈੱਕ ਪਾਸ ਜਮਾ।
ਬਸ ਠੀਕ ਆ, ਚਲੋ
ਹਾਂ, 3 ਮਹੀਨੇ ਦੀ ਆ,
ਠੀਕ ਹੈ। ਤੇ ਇਹਦੀ ਫਿਰ ਇਨਕੁਆਇਰੀ ਜੀ ਰੇਟ ਨਹੀਂ ਆਪੀ
ਜਿੰਨੇ ਦੀ ਸੰਦੀਪ ਜੀ ਕਹਿ ਦੋ। 65 ਕੁ ਦੇ ਦੇ ਦਈਏ,
ਛੱਡ ਦੋ ਜਿਹਨੇ ਛੱਡੇ ਜਾਂਦੇ ਜਾਨ 60,000 ਦੀ।
5 ਛੱਡ ਦਾਂਗੇ, 60,000 ਦੀ ਦੇ ਦਾਂਗੇ, ਦੋ ਹੋਰ ਛੱਡ ਦਾਂਗੇ, 58 ਦੀ ਦੇਣੀ ਜਾਇਜ਼ ਆ ਤੇ।
ਚਲੋ ਠੀਕ ਆ, ਬਸ ਠੀਕ। ਚਲੋ ਗਾਂ ਸੰਭਾਲ ਕਰ ਲਓ ਵਿਚਾਰਾ ਕੋਈ, ਕਿ ਨਹੀਂ ਜੀ?
ਸਹੀ ਗੱਲ ਹੈ, ਸਹੀ ਗੱਲ।
ਹਾਂ ਬਿਲਕੁਲ ਜੀ, ਹਾਂ ਠੀਕ ਆ,
ਚੰਗੀ ਆ ਜੀ, ਮੈਂ ਦੁੱਧ 12-13 ਕਿਲੋ ਦੇਣ ਵਾਲੀ ਆ। ਦੁੱਧ 7 ਹੋਊਗਾ, ਆਪਾਂ 6 ਕਹਿ ਕੇ ਦੇਣ ਦੇ ਆ।
ਬਸ ਠੀਕ ਹੈ ਜੀ।
ਹਾਂਜੀ, ਤੋਰ ਤੋਰ ਇੱਧਰ ਨੂੰ ਖੜੀ ਸਿੱਧਾ ਪਾਣੀ ਵਾਲਾ।
ਤੋਰੋ ਤੋਰੋ ਤੋਰੋ।
ਦੇਖੋ ਸੰਦੀਪ ਜੀ, ਐ ਜੰਮੀ ਪਲੀ ਆ ਪੂਰੀ, ਲੇਵਾ ਵੇਖ ਲਓ ਇਹਦਾ।
ਬਿਲਕੁਲ ਬਾਈ ਜੀ, ਬਿਲਕੁਲ ਬਿਲਕੁਲ। ਨਹੀਂ ਨਹੀਂ, ਚੰਗੀ ਗੱਲ ਆ ਜੀ। ਹਾਂ ਆ ਜਾਓ, ਆ ਜਾਓ, ਆ ਜਾਓ,
ਲੈ ਆ ਜੀ, ਚੱਲ ਕੋਈ ਨਹੀਂ, ਪਿਆਲ ਦੇ, ਪਿਆਲ ਪਿਆਲ।
ਆ ਜਾਓ, ਕੋਈ ਪਿਆਓ ਪਾਣੀ। ਇਹ ਆ ਗਈ ਨੀਲੀ ਰਾਵੀ ਹੁਣ।
ਇਹ ਨੀਲੀ ਰਾਵੀ ਸੰਦੀਪ ਜੀ, ਆ ਬੱਚਾ ਜੇ ਕੱਟਾ ਜੀ,
ਕੱਟੀ ਆ, ਲੋ ਕੱਟਾ ਆ ਗਿਆ ਤਾਜ਼ਾ ਬਿਲਕੁਲ ਨਾਲ ਬੱਚਾ।
ਤਾਜ਼ਾ ਬਿਲਕੁਲ ਜੀ।
ਤੇ ਦੁੱਧ ਕਿੰਨਾ ਬਾਈ ਜੀ?
ਸੰਦੀਪ ਜੀ ਬੋਲਾ 8 ਕਿਲੋ ਜੀ।
8 ਕਿਲੋ ਪੱਕਾ, ਤੇ ਨਾਲੇ ਪਿਓਰ ਨੀਲੀ, ਸਾਰੀਆਂ ਨਿਸ਼ਾਨੀਆਂ।
ਹਾਂ, ਪਿਓਰ ਨੀਲੀ। ਹੋਰ ਇੱਕ ਸੰਦੀਪ ਜੀ ਵੇਖੋ ਨਾੜਾ, ਨਾੜਾ ਵੇਖੋ, ਜਾਲ ਹੀ ਪਾਇਆ ਨਾੜਾ ਨਾਲ।
ਹਾਂਜੀ ਹਾਂ, ਜਾਲ ਹੀ ਪਾਇਆ ਬਿਲਕੁਲ ਬਾਈ ਜੀ।
ਆ ਵੇਖੋ ਜੀ ਮਾੜਾ ਜਿਹਾ,
ਇਹ ਆ ਆ ਵਿਖਾਓ ਕਰਾਂ ਜੀ, ਦੇਖੋ।
ਚਲੋ ਖੋਲ ਕੇ ਦੁਬਾਰਾ ਦਿਖਾ ਦਿੰਦੇ ਆ।
ਹਾਂ ਖੋਲੋ ਖੋਲੋ ਜੀ ਖੋਲੋ।
ਹਾਂਜੀ ਹਾਂਜੀ।
ਇਹ ਵੀ ਉਧਰੋਂ ਜੀ, ਇਹ ਲੋਕਲ ਲਈ ਆ।
ਨਹੀਂ ਸੰਦੀਪ ਜੀ, ਇਹ ਲੋਕਲ ਹੈ ਜੀ। ਹਾਂਜੀ ਹਾਂਜੀ, ਲਓ ਜੀ।
ਆ ਵੇਖੋ, ਪਹਿਲਾ ਸੂਆ ਹੈ ਨਾ ਜੀ?
ਇਹ ਨਹੀਂ, ਦੂਜਾ ਸੂਆ ਜੀ।
ਅੱਛਾ ਦੂਜਾ ਸੂਆ।
ਹਾਂਜੀ, ਇਹ ਤਾਜੀ ਸੰਦੀਪ ਜੀ ਸੂਈ ਆ।
ਲਓ ਜੀ ਤਾਜੀ ਬਿਲਕੁਲ।
ਵੇਖੋ ਨਿਆਣਾ ਵੇਖੋ ਜੀ, ਥਣ ਲੇਵਾ ਵੇਖ ਲਓ, ਕੱਲਾ ਕੱਲਾ ਥਣ ਸੰਦੀਪ ਜੀ, ਇਹ ਐਡੇ ਗੁੱਟ ਜਿੱਡੇ ਥਣ ਕਰ ਜਾਂਦੀ ਆ ਬੱਚੇ।
ਇਹ ਨਾੜਾ ਨੂੜਾ ਵੇਖੋ, ਚੈੱਕ ਕਰੋ। ਹਾਂ ਨਾਲੇ ਲੋਕਲ ਝੋਟੀ ਆ। ਬਿਲਕੁਲ ਬਿਲਕੁਲ ਭਾਜੀ, ਬਿਲਕੁਲ।
ਘੁਮਾ ਲਓ ਜੀ। ਆਹ ਸ਼ੰਭੂ ਵੀਰੇ ਵਿਖਾ ਲਾ ਮਾੜੀਆਂ ਜਿਹੀਆਂ।
ਆਹ ਦਿਖਾਓ ਨਾੜਾਂ।
ਨਾੜਾਂ ਦਿਖਾ ਲਾ। ਇਹ।
ਹਾਂ। ਠੀਕ ਹੈ, ਠੀਕ ਹੈ, ਬਸ, ਬਸ, ਆ ਜਾਓ, ਆ ਜਾਓ, ਆ ਜਾਓ।
ਨਾੜਾਂ ਨੂੜਾਂ ਸੰਦੀਪ ਜੀ ਪਸਮ ਗਿਆ, ਪੂਰੀਆਂ ਫੁਲਾ ਦਿੰਦੀ ਹੈ।
ਠੀਕ ਹੈ ਜੀ।
ਹਾਂਜੀ, ਹਾਂਜੀ।
ਤੇ ਓਂਕਾਰ ਸਿੰਘ ਜੀ, ਰੇਟ ਇਹਦਾ?
ਜਿੰਨਾ ਸੰਦੀਪ ਜੀ ਕਹੋ, ਕੀਮਤ ਆਪਾਂ ਕਰਨੀ ਨਹੀਂ ਜ਼ਿਆਦਾ, ਛੋਟੀ ਛੋਟੀ।
ਛੋਟੀ ਜੀ ਬਸ, ਘਟਾਉਣ ਦੀ ਲੋੜ ਨਹੀਂ ਪੈਣੀ ਮੈਨੂੰ।
ਉਹਦਾ ਸੰਦੀਪ ਜੀ 85 ਦੀ ਵੀ ਵਿਕ ਜਾਣੀ ਹੈ, ਆਪਾਂ ਜਿੰਨੇ ਦੀ ਕਹਿ ਦੋ।
80 ਦੀ ਜਾਣ ਦੋ।
75 ਦੀ ਬਿਲਕੁਲ ਦੇਣੀ ਹੈ ਜੀ।
ਬਸ ਠੀਕ, ਵੇਖ ਲਓ, 75,000 ਦੀ ਬਿਲਕੁਲ ਜਾਇਜ਼।
ਤੇ ਆਹ ਦੇਖੋ।
ਤੇ ਮੈਨੂੰ ਪਤਾ ਨਾ ਤੁਹਾਡਾ 1000, 1500 ਦਾ ਹੋਰ ਤੁਹਾਡਾ
ਕਰ ਦਾਂਗੇ ਜੀ। ਦੇਖੋ ਜੀ, ਲੈ ਨਿਸ਼ਾਨੀਆਂ ਨਿਸ਼ੂਨੀਆਂ ਫੁੱਲ।
ਨਹੀਂ, ਠੀਕ ਹੈ ਜੀ।
ਬੱਚਾ ਮਗਰ ਨੀਲੀ ਦਾ ਜੀ।
ਚਲੋ ਠੀਕ ਹੈ।
ਹਾਂਜੀ।
ਆ ਜਾਓ। ਅੰਦਰ ਕਿੰਨੇ ਰਹਿ ਗਏ ਜੀ?
ਅੰਦਰ ਵੀ ਚਾਰ ਆ ਜੀ।
ਚਾਰ, ਇੱਕ ਨੀਲੀ ਵੀ ਖੜੀ ਹੈ ਅੰਦਰ।
ਹਾਂਜੀ, ਹਾਂਜੀ, ਨੀਲੀ ਜੀ ਬਹੁਤ ਜ਼ਿਆਦਾ।
ਇਹ ਉਧਰ ਮਲਵੈਣ ਆ?
ਹਾਂਜੀ, ਹਾਂਜੀ। ਨਹੀਂ ਸੰਦੀਪ ਜੀ, ਇਹ ਵੀ ਇੱਥੋਂ ਲਈ।
ਅੱਛਾ, ਇਹ ਵੀ ਇੱਥੋਂ ਲਈ ਆ। ਕੱਟੀ ਜੀ?
ਕੱਟਾ ਮਗਰ ਜੀ।
ਕੱਟਾ ਮਗਰ।
ਸੰਦੀਪ ਜੀ, ਠੰਡੀ ਬਹੁਤ ਹੈ ਜੀ।
ਤੇ ਨੀਲੀ। ਆਹ ਵੇਖੋ ਕਰਾਂ ਦੀ।
ਆ ਲਓ ਜੀ।
ਵੇਖੋ। ਠੀਕ ਆ।
ਬਹੁਤ ਜ਼ਿਆਦਾ ਠੰਡੀ ਆ, ਲੱਤ ਨਹੀਂ ਮਾਰਦੀ।
ਬਿਲਕੁਲ, ਬਿਲਕੁਲ, ਨਾਲੇ ਪਿਓਰ ਨੀਲੀ ਆ ਜੀ।
ਹਾਂਜੀ, ਹਾਂਜੀ। ਆ ਦੇਖੋ ਜੀ। ਚੋਣ ਸੰਦੀਪ ਜੀ ਬਹੁਤ ਜ਼ਿਆਦਾ ਚੰਗੀ ਹੈ।
ਬਿਲਕੁਲ ਜੀ, ਤੋਰੋ ਬਾਈ ਜੀ, ਤੋਰੋ।
ਤੋਰ ਦੇ ਜੀ।
ਤੋਰੋ। ਤੇ ਨਾਲੇ ਵੱਡੀ ਝੋਟੀ ਆ ਪੂਰੀ।
ਪੂਰੀ ਫੁੱਲ ਵੱਡੀ ਹੈ ਜੀ, ਕੋਈ ਸਿੰਗ ਨਹੀਂ ਬਣਿਆ।
ਤੇ ਕਿੰਨਾ ਬਾਈ ਜੀ ਦੁੱਧ ਆ?
ਦੁੱਧ ਸੰਦੀਪ ਜੀ ਬੋਲਾ 11 ਕਿਲੋ ਹੋਊਗਾ, 10 ਮੰਨ ਕੇ ਕੋਈ ਲੈ ਲੇ।
10 ਮੰਨੋ।
ਹਾਂਜੀ, ਬੋਲਾ 11 ਹੋਊਗਾ।
ਚੰਗੀ ਮੈਂਹ ਹੈ ਬਾਈ ਜੀ।
ਹਾਂਜੀ, ਹਾਂਜੀ, ਪੂਰੀ ਚੰਗੀ ਹੈ ਜੀ, ਪੂਰੀ ਹੈਵੀ, ਦੋਵਾਂ ਮਈਆਂ ਜਿੱਡੀ ਕੱਲੀ।
ਇਹ ਮਤਲਬ ਹੈ ਕਿ ਮਈਆਂ ਤੇ ਨੀਲੀ ਆ।
ਹਾਂਜੀ, ਹਾਂਜੀ।
ਮਿਲ ਜਾਂਦੀਆਂ ਨਾ, ਲੱਭੇ।
ਮਿਲ ਜਾਂਦੀਆਂ, ਮਿਲ ਜਾਂਦੀਆਂ। ਇਹ ਨੀਲੀ ਕਰਕੇ ਫਿਰ ਆਪਾਂ ਲੈ ਲਈਆਂ ਜੀ।
ਨਹੀਂ, ਠੀਕ ਹੈ ਜੀ।
ਹਾਂਜੀ, ਹਾਂਜੀ। ਫਿਰ ਮਾਲ ਵਿਕ ਗਿਆ ਸੀ, ਫਿਰ ਲੈਣਾ ਸੀ।
ਲੈਣਾ, ਉਹ ਲੈਣਾ ਪੈਣਾ ਬਾਈ ਜੀ, ਦੁਕਾਨਦਾਰੀ ਹੈ ਕਿ ਨਹੀਂ ਜੀ?
ਹਾਂਜੀ, ਹਾਂਜੀ। ਉਧਰ ਨੂੰ।
ਬਾਹਰ ਨੂੰ, ਬਾਹਰ ਨੂੰ ਤੋਰ ਲਓ, ਬਾਹਰ ਨੂੰ, ਬਾਹਰ ਨੂੰ ਵਿਖਾ ਦਿਓ ਮਾੜਾ ਇੱਕ ਵਾਰੀ।
ਇੱਟਾਂ ਦੇ ਰੱਖੀ
ਉੱਤੇ। ਲਓ ਜੀ, ਵੇਖੋ ਹੁਣ ਕਰੇ ਥਣ ਥੁਣ ਚੈੱਕ ਕਰੋ ਕਰਾਂ ਦੀ।
ਸੰਦੀਪ ਜੀ, ਬਾਕੀ ਟਾਈਮ ਘੱਟ ਹੋਇਆ, ਪੂਰੀ ਸ਼ਾਮ ਨੂੰ ਲੇਵਾ ਬਣਾ ਜਾਂਦੀ ਜੀ।
ਬਿਲਕੁਲ ਜੀ।
ਹਾਂ, ਘੁਮਾ ਲਿਆ, ਘੁਮਾ ਲਿਆ।
ਘੁਮਾ ਲਿਓ। ਤੇ ਨਿਸ਼ਾਨੀਆਂ ਵੇਖੋ ਸਾਰੀਆਂ। ਹਾਂ। ਆਹ ਫੂਲ ਦਾ ਵੀ ਨਿਸ਼ਾਨ ਆ।
ਚੱਡੇ ਦੇ ਵੀ ਨਿਸ਼ਾਨ ਜੀ।
ਹਾਂ।
ਸਾਰੀਆਂ।
ਘੁਮਾ ਲਓ ਜੀ, ਇਹ ਫੋਟੋ ਖਿੱਚੀ। ਆ ਜਾਓ, ਲਿਆਓ, ਲਿਆਓ। ਇਹ ਫੋਟੋ।
ਫੋਟੋ।
ਇੱਕ ਮਿੰਟ, ਇੱਕ ਮਿੰਟ। ਆ।
ਫੜਾ ਦੇ, ਫੜਾ ਦੇ।
ਇਹ ਤੇ ਫੜਾਓ ਬਾਈ।
ਫੜਾ ਦੇ।
ਖਿੱਚੋ ਜੀ।
ਲਓ ਜੀ।
ਲਓ, ਥੱਲੇ ਕਰੋ। ਚਲੋ, ਲੈ ਚਲੋ।
ਬੰਦ।
ਬਸ ਠੀਕ ਆ। ਨਾਲ ਤਾਂ ਵੀ ਗਾਂਹ ਨੂੰ ਹੁਣ। ਹਾਂਜੀ, ਓਂਕਾਰ ਜੀ ਫਿਰ।
ਜਿੰਨੇ ਦੀ ਸੰਦੀਪ ਜੀ ਕਹਿ ਦੋ।
ਆਪੀ।
ਮਹੀਂ ਤੇ ਸੰਦੀਪ ਜੀ ਇਹ ਵੀ ਇੱਕ ਪੰਜ ਦਸ ਦੀ ਆ।
ਹੈਗੀ ਆ।
95 ਦੀ।
ਹਾਂਜੀ।
90 ਦੀ।
ਬਸ ਠੀਕ ਹੈ ਜੀ।
ਦੋ ਛੱਡ ਦਾਂ।
88। ਹਾਂ। ਮੈਂ ਬਜਾਇਜ਼ ਹੀ ਹੈ ਜੀ ਬਾਈ ਜੀ, ਫਿਰ ਹੁਣ ਉੱਪਰ ਕੀ ਆ?
ਹਾਂਜੀ।
ਆਹ ਜੀ।
ਇਹ ਪਲੂਣ ਝੋਟੀ ਦਾ ਸੰਦੀਪ ਜੀ, ਜਮਾਂ ਬੱਚਾ ਤਾਜ਼ਾ।
ਠੀਕ ਆ।
10 ਕਿਲੋ ਠੰਡਾ ਬੋਲਾ ਵਾ, ਚੌਕ ਦੇ ਦੰਦ ਕੱਢਦੀ ਆ।
10 ਠੰਡਾ ਬੋਲਾ।
ਹਾਂ।
ਦਿਖਾਓ ਥਣ ਲੇਵਾ।
ਇਹ ਅਸਲ ਜਾਤ ਕੁਆਲਿਟੀ ਬਹੁਤ ਜ਼ਿਆਦਾ ਚੰਗੀ।
ਮਾਲਵੇ ਦੀ ਝੋਟੀ ਹੈ ਜੀ ਨਾਲੇ। ਲੰਮੀ ਤੋਰੋ ਜੀ ਇੱਧਰ ਨੂੰ। ਵੇਖੋ ਜੀ, ਮਲਵੈਣ ਆ ਤੇ ਦੇਖੋ ਸਿੰਗ ਸੁੰਗ ਦੀ ਕੁਆਲਿਟੀ ਵੇਖੋ ਕਰਾਂ ਦੀ।
ਲੇਵਾ ਲੂਵਾ।
ਹਾਂ, ਲੇਵਾ ਵੀ ਐ ਠੋਕ ਵਾਲਾ।
ਬਹੁਤ ਜ਼ਿਆਦਾ ਚੰਗੀ ਝੋਟੀ ਹੈ ਜੀ।
ਵੇਖੋ ਚੀਜ਼ਾਂ, ਵੇਖੋ ਚੀਜ਼ਾਂ। ਆ ਜਾਓ, ਆ ਜਾਓ ਭਾਜੀ, ਆ ਜਾਓ। ਆਪਣਾ ਮੂੰਹ ਮਾ ਦਿਖਾ ਦਿਓ ਇੱਕ ਵਾਰੀ।
ਮੂੰਹ ਮਾ
ਵੇਖੋ। ਨਿੱਕਾ ਸਿੰਗ ਨਾਲੇ ਬਿਲਕੁਲ।
ਜਰਸੀ ਗਾਵਾਂ ਵਰਗਾ ਹੀ ਮੂੰਹ।
ਹਾਂ, ਫਿਰ ਚਲੋ, ਲੈ ਚਲੋ।
ਚਲੋ ਬੰਨੋ ਜੀ। ਥਣ ਥੁਣ ਵਿਖਾ ਲਓ, ਕੱਲਾ ਕੱਲਾ ਥਣ।
ਕੱਲਾ ਕੱਲਾ ਥਣ।
ਕੱਦ ਦੇਖ ਲਓ, ਕੱਦ ਵੀ ਬਹੁਤ ਵੱਡਾ ਸੰਦੀਪ ਜੀ।
ਵੱਡੀ ਝੋਟੀ ਆ, ਵੱਡੀ ਸਮਝ ਕੇ ਲੈ ਕੇ ਜਾਇਆ ਜੇ, ਨਿੱਕੀ ਨਾ ਸਮਝੇ ਜੇ ਕੋਈ।
ਹਾਂਜੀ, ਹਾਂਜੀ।
ਹਾਂਜੀ ਓਂਕਾਰ ਜੀ ਫਿਰ।
ਸੰਦੀਪ ਜੀ, ਕੀਮਤ ਝੋਟੀ ਦੀ ਇਹੋ ਜਿਹੀ ਦੀ 1.40 ਵੀ ਕਰ ਲਈਦੀ ਹੈ, 1.30 ਵੀ ਕਰ ਲਈਦੀ ਹੈ।
ਬਿਲਕੁਲ ਜੀ।
ਆਪਾਂ 1.5 ਦੀ ਦੇ ਦਾਂਗੇ।
1.5 ਦੀ।
ਪੰਜ ਹੀ ਛੱਡਾਂਗੇ।
ਲੱਖ ਦੀ।
ਲੱਖ ਦੀ।
ਜਾਣ ਤੋਂ ਬਾਅਦ।
ਛੱਡਾਂਗੇ। ਲੱਖ ਤੋਂ ਥੱਲੇ।
ਲੋ, ਵੇਖ ਲਓ, ਲੱਖ ਤੋਂ ਥੱਲੇ ਹੀ ਆ ਸਾਰੀਆਂ।
ਹਾਂ, ਉੱਤੇ ਨਹੀਂ ਕਰਨੀ ਕੋਈ।
ਉੱਤੇ ਨਹੀਂ ਕਰਨਾ, 98 ਵਾਲੀ ਝੋਟੀ ਤੇ ਨਾਲੋਂ ਤੁਸੀਂ ਆਹ ਹਿਸਾਬ ਲਾ ਲਓ, ਇਹੋ ਜਿਹੀ ਝੋਟੀਆਂ।
ਬਿਲਕੁਲ ਜਾਇਜ਼ ਹੀ ਕਰਨੀ ਜੀ। ਚੌਕ ਦੇ ਦੰਦ ਕੱਢਦੀ, 10 ਕਿਲੋ ਤੋਂ ਦੁੱਧ ਘੱਟ ਹੋਵੇ। ਹਾਂ। ਪੁੱਛੇ ਨਾ ਲੱਦ ਲਿਆਵੇ, ਪੈਸੇ ਸਾਰੇ ਗਿਣ ਕੇ ਲੈ।
ਬਸ ਠੀਕ ਹੈ ਜੀ।
ਹਾਂ।
ਆਹ ਜੀ।
ਇਹ ਸੰਦੀਪ ਜੀ ਤੋਹਫਾ ਹੀ ਆ, ਛੋਟੀ ਕੀਮਤ ਵਾਲਾ ਜਮਾਂ।
ਬਿਲਕੁਲ।
ਹਾਂ, ਬਿਲਕੁਲ ਹੀ ਨਿੱਕੀ ਜਿਹੀ ਕੀਮਤ, ਪਲੂਣ ਝੋਟੀ ਪਹਿਲਣੀ।
ਅੱਛਾ, ਪਹਿਲਾ ਸੂਆ। ਹਾਂ ਜੀ। ਬੱਚਾ ਮਗਰ?
ਬੱਚਾ ਕੱਟਾ ਮਗਰ ਜੀ।
ਆਹ ਕੀ ਕੱਟੀ ਆ?
ਇਹ ਜਾਨ ਬਚਾ ਦਿੱਤੀ ਜੀ।
ਆਹ।
ਹਾਂਜੀ।
ਇਹ ਹੁਣ ਵਿਕਾਊ ਆ?
ਇਹ ਵੇਚ ਦੇਣੀ ਆ ਕਿ।
ਉਹ ਨਹੀਂ ਵੇਚਣੀ।
ਇਹ ਉਹ ਫਿਰ ਰੱਖ ਲਈ।
ਹਾਂ, ਨਹੀਂ, ਠੀਕ ਆ।
ਵਿਖਾ ਲਓ ਜੀ। ਤੋਰੋ, ਤੋਰੋ। ਇਹਦੇ ਕੋਲ ਸੰਦੀਪ ਜੀ 6 ਕਿਲੋ ਦੁੱਧ ਹੈ ਜੀ।
6 ਕਿਲੋ ਦੁੱਧ।
ਹਾਂਜੀ, ਹਾਂਜੀ।
ਤੇ ਕੱਟਾ ਮਗਰ?
ਕੱਟਾ ਮਗਰ।
ਬਿਲਕੁਲ ਤਾਜ਼ੀ ਹੈ ਨਾ ਜੀ?
ਇਹ ਮਹੀਨੇ ਕੁ ਦੀ ਹੈਗੀ ਆ, ਬੱਚਾ।
ਅੱਛਾ, ਮਹੀਨਾ ਹੈਗਾ।
ਹਾਂ, ਬੱਚਾ ਦਿਖਾ ਦੇ, ਉਹ ਬੱਚਾ, ਬੱਚਾ।
ਦਿਖਾ ਦਿਓ ਬੱਚਾ ਜੀ।
ਬੱਚਾ ਦਿਖਾ ਦਿਓ। ਤੋਰ ਤੋਂ ਪਹਿਲਾਂ ਮੱਝ ਦਿਖਾ ਦਿਓ।
ਆਓ ਬੈਠਾ। ਹਾਂਜੀ। ਵਿਖਾ ਲਿਆ ਉਹ ਕਰਾਂ ਦੇ।
ਬਸ ਠੀਕ ਹੈ ਜੀ।
ਆ ਜਾਓ, ਆ ਜਾਓ, ਆ ਜਾਓ। ਹਾਂਜੀ, ਆ ਜਾਓ।
ਸੰਦੀਪ ਜੀ, ਹੈ ਝੋਟੀ 55 ਦੀ ਆ।
ਹਾਂ।
ਪਰ ਆਪਾਂ 55 ਦੀ ਨਹੀਂ ਦੇਣੀ, 50 ਦੀ। 2000 ਛੱਡ ਦਾਂਗੇ।
48,000।
47 ਦੀ।
47 ਦੀ। ਆ ਜਾਓ, ਜਾਓ ਕਰਾ ਦੇ।
ਬਿਲਕੁਲ ਕਰਨੀ ਜਾਇਜ਼ ਹੈ ਸੰਦੀਪ ਜੀ।
ਬਿਲਕੁਲ।
ਹਾਂਜੀ।
ਤੇ ਨਾਲੇ ਪਹਿਲਾ ਸੂਆ ਹਨਾ ਜੀ?
ਪਹਿਲਾ ਸੂਆ ਜੀ।
ਪਹਿਲਾ ਸੂਆ ਤੇ ਬੱਚਾ ਚੈੱਕ ਕਰਾਓ ਮਾੜਾ ਜਿਹਾ। ਇਹ ਆ ਬੱਚਾ ਬੈਠਾ।
ਆ ਬੱਚਾ ਅਗਲਾ ਜੀ, ਉਹ ਜਿਹੜਾ।
ਆਹ ਵਾਲਾ।
ਹਾਂ, ਹਾਂ।
ਆ ਵੇਖ ਲਓ।
ਆ ਬੱਚਾ ਜੀ।
ਆਹ ਵਾਲਾ ਹੈ। ਕੱਟੀ ਕੱਟਾ?
ਕੱਟਾ, ਕੱਟਾ ਜੀ।
ਕੱਟਾ ਮਗਰ।
ਆਹ ਦੂਜੀ ਝੋਟੀ ਦਾ ਜਿਹੜੀ ਦੋ।
ਤੇ ਵੇਖ ਲਓ ਹੁਣ ਭਾ ਹੈ ਕੀ ਹੈ, ਵਧੀਆ ਨਜ਼ਾਰੇ ਦਈ ਜਾਣੇ ਕਿ ਨਹੀਂ?
ਬਿਲਕੁਲ ਜੀ, ਸਾਰੀਆਂ ਫੇਰ ਤੋਕੜ ਗੱਭਣ ਫੇਰ ਇੰਨੇ ਦੀ ਹੈ।
ਆ ਵੇਖ ਲਓ।
ਹਾਂਜੀ, ਹਾਂਜੀ।
ਜਦੋਂ ਮਰਜ਼ੀ ਆਓ।
ਬੱਚੇ ਇੱਕ ਵਾਰੀ ਉਹ ਵੀ ਵਿਖਾਲ ਦੇ ਮਾੜੇ।
ਉਹ ਬੱਚੇ ਦਿਖਾ ਦਿਓ, ਅੰਦਰ ਹੀ ਵਿਖਾ ਦਿਓ। ਮੈਂ ਨਿੱਘ ਨੁੱਘ ਕੀਤੀ ਹੈ, ਪਰ ਠੰਡ ਬਹੁਤ ਹੋ ਗਈ ਹੈ।
ਠੰਡ ਸੰਦੀਪ ਜੀ, ਰਾਤ ਨੂੰ ਸ਼ਟਰ ਸ਼ੁਟਰ ਐ ਸੁੱਟੇ ਹੁੰਦੇ, ਰਾਤ ਨੂੰ ਪੂਰਾ ਨਿੱਘ ਹੁੰਦਾ।
ਸਾਰੇ ਅੰਦਰ ਕਰ ਦੇਣੇ ਜੀ?
ਸਾਰੇ ਅੰਦਰ ਹੀ ਜੀ।
ਠੀਕ ਆ।
ਆਹ ਦੇਖੋ ਜੀ, ਬੱਚੇ ਜਮਾਂ ਤਾਜ਼ੇ ਆ।
ਬਿਲਕੁਲ ਤਾਜ਼ੇ ਬੱਚੇ।
ਇੱਕ ਝੋਟੀ ਬਾਹਰ 3 ਨੰਬਰ ਤੇ ਬੱਝੀ ਨਾ।
ਹਾਂਜੀ, ਹਾਂਜੀ।
ਇੱਕ ਉਹਦਾ ਬੱਚਾ ਆਹ ਵੇਖੋ ਜੀ।
ਚਲੋ, ਬਸ ਠੀਕ, ਠੀਕ ਆ।
ਆਹ ਵੇਖੋ, ਕੋਈ ਇਹ ਨਾ ਸਮਝੇ ਵੱਡੇ ਆ।
ਨਹੀਂ, ਨਹੀਂ।
ਤਿੰਨਾਂ ਤਿੰਨਾਂ ਚਵਾਂ ਚਵਾਂ ਦਿਨਾਂ ਦੇ ਬੱਚੇ ਆ।
ਚਲੋ, ਠੀਕ ਆ।
ਇਹ ਰਹਿ ਗਈ, ਇਹ ਵੀ ਖੋਲ ਕੇ ਵਿਖਾਓ।
ਹਾਂ, ਕੱਟੀ ਵਿਖਾਓ ਸੱਚ।
ਇਹਦਾ ਚੇਤਾ ਭੁੱਲ ਜਾਣਾ ਸੀ। ਇਹ ਸੰਦੀਪ ਜੀ, ਇਹਦੇ ਚੋਂ ਆਪਾਂ ਨਾ ਕਦੀ ਮੁਨਾਫਾ ਲਿਆ ਤੇ ਨਾ ਕਦੀ ਲੈਣਾ।
ਬਿਲਕੁਲ।
ਲਈ ਵੀ ਵੱਧ ਆ।
ਹਾਂਜੀ।
ਥੋੜੀ ਠੰਡ ਠੁੰਡ ਆ, ਦੇ ਦੇਣੀ ਆ। 7000 ਦੀ ਲੈ ਜੇ।
7, ਬਸ ਠੀਕ ਆ।
ਲਈ 8.5 ਦੀ ਜੇ।
ਨਹੀਂ, ਠੀਕ ਹੈ ਬਾਈ ਜੀ, ਚਲੋ।
ਜਾਨ ਬਚਾਤੀ ਇਹਦੀ।
ਜਾਨ ਬਚ ਗਈ।
ਇਹਦੇ ਤੋਂ ਵੱਧ 1.5 ਸਾਲ ਦੀ ਸੰਦੀਪ ਜੀ ਹੋਊਗੀ। ਹਾਂ। ਇਹ ਤੋਂ ਵੱਧ ਕਿਸੇ ਨੇ ਰਾਸ਼ਨ ਚਾਰਦਾ ਹੋਣਾ ਇਹਨੂੰ।
ਚਾਰ ਦੇਣਾ।
ਤੇ ਬਾਕੀ ਇੱਕ ਗੱਲ ਹੋਰ ਜੇ, ਇਹਨੂੰ ਕਿਰਮਾਂ ਕੁਰਮਾਂ ਦੀ ਗੋਲੀ ਵੀ ਦਿੱਤੀ ਜੇ।
ਹੈਂ?
ਕਿਰਮਾਂ ਕੁਰਮਾਂ ਦੀ ਗੋਲੀ ਵੀ ਦਿੱਤੀ।
ਗੋਲੀ ਗਾਲੀ ਦਿੱਤੀ ਆ, ਕੋਈ ਲੋੜ ਨਹੀਂ।
ਸਾਰਾ ਕੁਝ ਕਲੀਅਰ। ਹਾਂਜੀ।
ਤੇ ਵੇਖੋ, 7, 7500 ਦੀ।
ਨਹੀਂ, 7 ਦੀ ਦੇ ਦਾਂਗੇ।
7000 ਦੀ।
ਹਾਂ, ਲੈ ਜਾਓ ਜੀ। ਚਲੋ। ਨਜ਼ਾਰੇ ਲੁੱਟੇ ਕੋਈ ਜਾਵੇ। ਬਸ, ਸਿਆਲ ਸਾਂਭੇ, 1.5 ਸਾਲ ਤੱਕ ਕੱਟੀ।
ਬਸ, ਬਸ ਜੀ, ਬਸ।
ਖੜੇ ਸਾਂਭਣ ਵਾਲਾ ਵੀਰ ਮੇਰਾ।
ਠੀਕ ਆ।
ਕਿਉਂਕਿ ਆਪਾਂ ਵੱਧ ਘੱਟ ਹਾਂਜੀ, ਹਾਂਜੀ।
ਸੰਭਾਲ ਲੈ ਜਾਏਗਾ, ਨਹੀਂ ਚਲੋ, ਬੰਦ ਹੋ ਜੀ।
ਆ ਵੇਖ ਲਓ। ਬੰਦ ਠੀਕ,
ਤੇ ਵੇਖੋ ਜੀ, ਆ ਪਸ਼ੂ ਬਾਈਆਂ ਕੋਲ ਜੀ, ਮੇਰਾ ਵੀਰ ਵਾਰ-ਵਾਰ ਇਹੀ ਬੇਨਤੀ ਕਰ ਦਿੰਦੇ ਆ, ਚੁਆਈ ਕਰਕੇ ਚੈੱਕ ਕਰਕੇ ਪਾਸ ਕਰੇ, ਹਨਾ ਬਾਈ ਜੀ?
ਹਾਂਜੀ, ਹਾਂਜੀ।
ਆਹ ਪੂਰੀ ਤਸੱਲੀ ਨਾਲ।
ਪੂਰੀ ਤਸੱਲੀ ਨਾਲ ਜੀ।
ਚਲੋ ਹੋਰ ਬਾਈ ਜੀ ਫਿਰ?
ਬਹੁਤ ਵਧੀਆ ਜੀ, ਬਹੁਤ ਵਧੀਆ।
ਤੇ ਬੋਲੋ ਫਿਰ ਨੰਬਰ।
ਨੰਬਰ ਜੀ 97792 83441, ਨਾਮ ਓਂਕਾਰ ਸਿੰਘ, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਐ ਬੜੀ ਸਪੀਡ ਬੰਨੀ ਬਾਈ ਨੇ, ਫੇਰ ਇੱਕ ਵਾਰੀ ਬੋਲ ਦੋ। ਬੋਲ ਦੋ, ਬੋਲ ਦੋ।
ਓਂਕਾਰ ਸਿੰਘ, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਐ ਸਪੀਡ ਰੱਖਿਆ ਕਰੋ ਹਰੇਕ ਕੰਮ ਦੀ। ਚਲੋ ਵੀਡੀਓ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਦੇ ਮੇਰੇ। ਸਤਿ ਸ਼੍ਰੀ ਅਕਾਲ।